ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪੀੜਤ ਪਿੰਡ ਜਿਹੜੇ ਕਿ ਕਾਵਾਂ ਵਾਲੇ ਪੱਤਣ ਤੋਂ ਪਾਰ ਵਸਦੇ ਨੇ, ਉਹਨਾਂ ਵਿੱਚ ਪੰਜਗਰਾਈਂ ਕਲਾਂ ਦੇ ਨੌਜਵਾਨਾਂ ਨੇ ਜਾ ਕੇ ਲੰਗਰ ਦੀ, ਬਸਤਰ ਵੰਡਣ ਦੀ, ਚੋਕਰ ਦੀ, ਦਵਾਈਆਂ ਦੀ ਜਾ ਕੇ ਸੇਵਾ ਕੀਤੀ। ਤੇ ਵੱਖ-ਵੱਖ ਥਾਵਾਂ ਤੇ ਇਹਨਾਂ ਹੜ੍ਹ ਪੀੜਤਾਂ ਲਈ ਸਰਕਾਰ ਵੱਲੋਂ ਕੈਂਪ ਬਣਾਏ ਗਏ ਨੇ, ਜਿਸ ਤਰ੍ਹਾਂ ਹਸਤੇ ਕਲਾਂ ਸਕੂਲ ਦੇ ਵਿੱਚ ਹੈ, ਰਾਣੇ ਪਿੰਡ ਦੇ ਵਿੱਚ ਹੈ। ਕਈਆਂ ਪਿੰਡਾਂ ਦੇ ਵਿੱਚ ਤਾਂ ਪੰਚਾਇਤਾਂ ਵੱਲੋਂ ਤੇ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ। ਪਰ ਜਿਹੜੇ ਲੋਕ ਬੰਨ੍ਹ ਤੋਂ ਪਾਰ ਨੇ, ਉਹਨਾਂ ਦੇ ਹਾਲਾਤ ਕੋਈ ਜ਼ਿਆਦਾ ਸੁਖਾਵੇਂ ਨਹੀਂ। ਸਭ ਤੋਂ ਵੱਡੀ ਜਿਹੜੀ ਕਮੀ ਹੈ, ਉਹ ਹੈਗੀ ਹੈ ਕਿਸ਼ਤੀਆਂ ਦੀ, ਵੀ ਕਿਸ਼ਤੀਆਂ ਉਸ ਬੰਨ੍ਹ ਤੇ ਸੱਤ ਨੇ ਤੇ ਪਿੰਡ 10-12 ਤੋਂ ਜ਼ਿਆਦਾ ਨੇ, ਤੇ ਉਹਨਾਂ ਤੱਕ ਰਾਸ਼ਨ ਜਿਹੜਾ ਹੈ ਬੜੀ ਮੁਸ਼ਕਲ ਨਾਲ ਪਹੁੰਚਦਾ, ਖਾਸ ਕਰਕੇ ਪਸ਼ੂਆਂ ਦਾ ਚਾਰਾ ਜਿਹੜਾ ਹੈ, ਉਹਨੂੰ ਲਿਜਾਣ ਲਈ ਇੱਕੋ ਬੇੜਾ, ਤੇ ਪਸ਼ੂਆਂ ਨੂੰ ਵੀ ਖਾਣਾ ਚਾਹੀਦਾ, ਮਨੁੱਖਾਂ ਨੂੰ ਵੀ ਚਾਹੀਦਾ। ਫਿਰ 15 ਦਿਨ ਤੋਂ ਪਾਣੀ ਖੜ੍ਹਾ ਹੋਇਆ, ਇਸ ਕਰਕੇ ਜਿਹੜੀਆਂ ਚਮੜੀ ਦੇ ਰੋਗ ਹੈ, ਉਹਨਾਂ ਦੇ ਹੱਥ ਪੈਰ ਪਾਟੇ ਹੋਏ ਨੇ, ਉਹਦੇ ਲਈ ਦਵਾਈਆਂ ਦੀ ਲੋੜ ਹੁੰਦੀ ਹੈ। ਟੁੱਥਬਰੱਸ਼ ਨੇ, ਸਾਬਣ ਨੇ, ਤੇਲ ਨੇ, ਹੋਰ ਕਈ ਸਹੂਲਤਾਂ ਨੇ। ਬੇਸ਼ੱਕ ਸਮਾਜ ਸੇਵੀ ਸੰਸਥਾਵਾਂ ਆਪਣੇ ਪੱਧਰ ਤੇ ਬੜੇ ਵਧੀਆ ਕੰਮ ਕਰ ਰਹੀਆਂ ਨੇ, ਪਰ ਇਹਤਿਆਤ ਇਹ ਵਰਤਣ ਦੀ ਲੋੜ ਹੈ ਕਿ ਇੱਕਦਮ ਉੱਥੇ ਨਾ ਪਹੁੰਚ ਕੇ, ਇੱਕ ਤਾਂ ਰਸ਼ ਹੋ ਜਾਂਦਾ ਜਦੋਂ ਇੱਕਦਮ ਹੀ ਸਾਰੇ ਚਲੇ ਜਾਂਦੇ ਆ, ਉੱਥੇ ਜਾਮ ਲੱਗ ਜਾਂਦੇ ਆ, ਰਸਤੇ ਛੋਟੇ ਨੇ, ਸਿੰਗਲ ਰੋਡ ਨੇ, ਲਿੰਕ ਸੜਕਾਂ ਨੇ ਜਿਹੜੀਆਂ ਬੰਨ੍ਹ ਨੂੰ ਜਾਂਦੀਆਂ ਨੇ, ਤੇ ਜਦੋਂ ਦੋ ਵਾਹਨ ਇੱਕ ਥਾਂ ਤੇ ਇਕੱਠੇ ਹੋ ਜਾਂਦੇ ਆ, ਉਹ ਫਸ ਜਾਂਦੇ ਆ। ਇੱਕ ਆਸੇ-ਪਾਸੇ ਮੀਂਹ ਪੈਣ ਕਾਰਨ ਧਰਤੀ ਜਿਹੜੀ ਪੋਲੀ ਹੋਈ ਹੈ, ਫਿਰ ਜਾਮ ਲੱਗ ਜਾਂਦਾ, ਪ੍ਰਸ਼ਾਸਨ ਨੂੰ ਵੀ ਇਹਦੇ ਵਿੱਚ ਸਮੱਸਿਆ ਆਉਂਦੀ ਹੈ। ਤਾਂ ਸਾਨੂੰ ਇਸ ਗੱਲ ਦੀ ਇਹਤਿਆਤ ਬਣਾ ਕੇ ਚੱਲਣਾ ਚਾਹੀਦਾ, ਇੱਕ ਟਾਈਮ ਬਾਉਂਡ ਦੇ ਵਿੱਚ ਚੱਲਣਾ ਚਾਹੀਦਾ, ਇੱਕ ਲਿਮਿਟ ਬਣਾ ਕੇ ਵੀ ਅੱਜ ਅਸੀਂ ਦੇਖਣਾ, ਇੱਕ ਬੰਦਾ ਉੱਥੇ ਹੋਵੇ ਜਾਂ ਕੈਂਪ ਲਗਾ ਲਓ ਪ੍ਰੋਪਰ ਆਪਦਾ। ਤਾਂ ਇਹ ਗੱਲਾਂ ਜਿਹੜੀਆਂ ਉਹ ਸਾਨੂੰ ਸਹਾਈ ਹੋਣਗੀਆਂ ਤੇ ਜਿਹੜੇ ਲੋੜਵੰਦ ਆ ਉਹਨਾਂ ਤੱਕ ਜਿਹੜਾ ਪ੍ਰੋਪਰ ਰਾਸ਼ਨ ਹੈ ਉਹ ਪਹੁੰਚੇਗਾ। ਆਰਥਿਕ ਤੌਰ ਤੇ ਟੁੱਟਣ ਦੇ ਨਾਲ ਨਾਲ ਇਹ ਲੋਕ ਮਾਨਸਿਕ ਤੌਰ ਤੇ ਵੀ ਟੁੱਟੇ ਹੋਏ ਹਨ, ਪਰ ਜਦੋਂ ਆਪਣੇ ਭਰਾ ਇਹਨਾਂ ਕੋਲ ਜਾਂਦੇ ਨੇ।
ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਭਰਾਵਾਂ ਦਾ, ਜਿਹੜੇ ਅੱਜ ਸਾਡੇ ਸੰਕਟ ਟਾਈਮ ਤੇ ਸਾਡੇ ਭਰਾਵਾਂ ਦੇ ਵਿੱਚ ਆ ਕੇ ਲੰਗਰ ਦੀ ਸੇਵਾ ਕਰ ਰਹੇ ਨੇ। ਅਸੀਂ ਇਹਨਾਂ ਦਾ ਅਹਿਸਾਨਮੰਦ ਹੈ, ਸਾਡੇ ਲੋਕ ਇਹਨਾਂ ਦੇ ਬਹੁਤ ਹੀ ਜ਼ਿਆਦਾ। ਇਹਨਾਂ ਸਾਡੇ ਅੱਜ ਭਰਾ ਸਾਡੇ ਨਾਲ ਖੜ੍ਹੇ ਆ। ਅੱਜ ਪੰਜਾਬ ਦੇ ਨਾਲ ਪੰਜਾਬ ਅੜੇ ਮੌਕੇ ਤੇ ਖੜ੍ਹਾ ਹੈ ਜੀ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ। ਇਹ ਸਾਡੇ ਭਰਾ ਆਏ ਨੇ, ਦੋ ਵੀਰ, ਕਹਿੰਦੇ ਆ ਫਰੀਦਕੋਟ ਤੋਂ ਅਸੀਂ ਹੈਗੇ ਆ। ਆਹ ਸਾਡੇ ਘਰ ਨੇ ਜਿਹੜੇ ਕਹਿੰਦੇ ਨੇ ਵੀ ਪਾਣੀ ਨਹੀਂ ਵੜਿਆ ਇਹਨਾਂ ਪਿੰਡਾਂ ਵਿੱਚ, ਤੇ ਦੇਖੋ ਸਰ, ਪਾਣੀ ਕਿੰਨਾ ਹੈ।
ਡਰਮ ਕਿਹੜਾ ਆਏ ਚ ਤਾਂ ਨਹੀਂ? ਨਹੀਂ, ਡਰਮ ਤਾਂ ਹੈ ਨਹੀਂ। ਪਾਉਣੇ ਪਾਉਣੇ ਸਾਰਿਆਂ ਨੂੰ ਮਾਰੇ। ਆ ਪ੍ਰਸ਼ਾਦੇ ਦੇ ਬਈ, ਲਿਆਓ, ਕਾਹਦੇ ਚ ਪਾਉਣੇ ਆ ਪ੍ਰਸ਼ਾਦੇ? ਲਿਫਾਫਾ ਲਿਆਏ ਕੋਈ? ਫਿਰ ਕਿਵੇਂ ਦੇਵਾਂਗੇ ਪ੍ਰਸ਼ਾਦੇ ਹੁਣ ਤੁਹਾਨੂੰ? ਆਹ ਫੜੋ ਫਿਰ। ਕਿੰਨੇ ਰੱਖਾਂ? ਚਾਰ ਜਾਣੇ ਆ। ਲਓ, ਡੇਗਣਾ ਪੈਣ, ਚੱਕ ਲਾ। ਚਲੋ। ਉਹ ਬਾਈ ਡੋਲ ਨਹੀਂ, ਇਹ ਪ੍ਰਸ਼ਾਦੇ ਚਾਹੀਦੇ ਆ। ਲੋੜ ਮੁਤਾਬਕ ਲੈ ਪ੍ਰਸ਼ਾਦਾ। ਬਾਈ ਸਭ ਨੂੰ ਮਿਲੂਗਾ ਯਾਰ, ਸਾਡੀ ਬੇਨਤੀ ਆ, ਚਰਾਂਦ ਨਾਲ ਪਿਆਰ ਨਾਲ ਲੈ ਲਓ, ਸਭ ਨੂੰ ਮਿਲੂਗਾ ਮੇਰੇ ਬਾਈ।
ਪ੍ਰਸ਼ਾਦਾ ਲੈ ਲਓ, ਪ੍ਰਸ਼ਾਦਾ।
ਇੱਧਰ ਆ ਯਾਰ, ਸਾਹਮਣੇ।
ਇੱਧਰ ਦੇ ਆ ਨੇੜੇ। ਦਾਲ ਪ੍ਰਸ਼ਾਦਾ ਲੈ ਜਾਓ ਵੀ, ਹੋਰ ਜਿਹਨੂੰ ਲੋੜ ਆ। ਆ ਜਾਓ, ਆ ਜਾਓ। ਕੱਲ੍ਹ ਨੂੰ ਮਿਲਦੇ ਆ, ਕੱਲ੍ਹ ਨੂੰ ਆਵਾਂਗੇ ਫੇਰ। ਕੱਲ੍ਹ ਨੂੰ ਲੈ ਕੇ ਆਵਾਂਗੇ ਪ੍ਰਸ਼ਾਦਾ ਫੇਰ।
ਉਹ ਬਾਬਾ ਦੇ ਚਾਰ ਵਾਲਾ।
ਹਾਂਜੀ।
ਇਹਦਾ ਪੈਕਟ।
ਆਹ ਪੈਕਟ ਦੇ, ਇੱਕ ਪੈਕਟ ਰੱਖਿਆ ਸੀ, ਪੈਕਟ ਦੇ।
ਪਾਣੀ ਦਿਓ ਯਾਰ, ਪਿਆਸ ਲੱਗ ਗਈ।
ਪਾਣੀ ਸਾਡੇ ਕੋਲ।
ਪਰਲੇ ਪੈ ਰੱਖਿਆ।
ਲਓ, ਲੈ ਲੈ। ਸਾਡੀ ਬੇਨਤੀ ਆ, ਚਰਾਂਦ ਨਾਲ ਪਿਆਰ ਨਾਲ ਲੈ ਲਓ, ਸਭ ਨੂੰ ਮਿਲੂਗਾ ਮੇਰੇ ਬਾਈ।
ਪ੍ਰਸ਼ਾਦਾ ਲੈ ਲਓ, ਪ੍ਰਸ਼ਾਦਾ।
ਦੇਖੋ ਬਾਈ ਜੀ, ਇਸ ਟਾਈਮ ਬਹੁਤ ਜ਼ਿਆਦਾ ਪਾਣੀ ਹੈ। ਵੀਰ ਪ੍ਰਸ਼ਾਦੇ ਵਾਸਤੇ ਆਏ ਆ।
ਲੈ ਬਾਬਾ।
ਟਰੈਕਟਰ ਤੇ ਲੰਗਰ ਲੈਣ ਆਏ ਆ ਬਾਈ।
ਆ ਜਾਓ, ਆ ਜਾਓ, ਆ ਜਾਓ।
ਬਹੁਤ ਜ਼ਿਆਦਾ ਰਸ਼।
ਆ ਜਾਓ, ਪ੍ਰਸ਼ਾਦਾ ਵੀਰ, ਪ੍ਰਸ਼ਾਦਾ। ਖਤਮ ਹੋ ਗਿਆ। ਪ੍ਰਸ਼ਾਦਾ ਲੈ ਲਓ, ਪ੍ਰਸ਼ਾਦਾ। ਮਿੱਸੇ ਪ੍ਰਸ਼ਾਦੇ, ਮਿੱਸੇ।